ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ। ਚੱਕਰ ਇਹ ਹੈ ਜੀ, ਮੈਂ ਵਿਦੇਸ਼ ਰਹਿਣਾ ਬਾਹਰ ਸਾਊਦੀ ਅਰਬ ਵਿੱਚ, ਉੱਥੋਂ ਆਇਆ। ਮੈਨੂੰ ਆ ਕੇ ਪਤਾ ਲੱਗਾ ਵੀ ਇਦਾਂ ਤਕਸੀਮ ਦਖਲ ਹੋ ਰਹੀ ਸਾਡੀ ਜ਼ਮੀਨ ਦੇ ਵਿੱਚ, ਤੇ ਇਹ ਦਖਲ ਜੋ ਇਹਨਾਂ ਨੇ ਤੇ ਤਕਸੀਮ ਜੋ ਇਹਨਾਂ ਨੇ ਬਣਾਈ ਹੈ, ਉਹ ਸਾਰੀ ਇੱਕ ਤਰਫਾ ਬਣਾਈ ਹੈ, ਝੂਠੀ ਬਣਾਈ ਹੈ, ਜੋ ਵੀ ਵੈਰੀਫਾਈ ਕੀਤਾ ਗਿਆ ਹੁਣ ਤੱਕ। ਆ ਇੱਕ ਪੇਜ ਮੈਂ ਕਢਾਇਆ, ਆ ਕੇ ਛਾਣਬੀਣ ਕੀਤੀ ਸਾਰੇ ਕਾਗਜ਼ਾਂ ਪੱਤਰਾਂ ਦੀ, ਉਹਦੇ ਵਿੱਚ ਆ ਵੈਰੀਫਾਈ ਕੀਤਾ ਗਿਆ। ਇਹਨਾਂ ਨੇ ਦੋ ਬੰਦੇ ਵਿੱਚ ਮੈਂ ਇਹ 'ਚ ਵੈਰੀਫਾਈ ਕੀਤੇ ਆ, ਇੱਕ ਗੁਰਦਿਆਲ ਸਿੰਘ ਆ ਲਿਖਿਆ ਬਾਹਰ, ਤੇ ਇਹ ਬੰਦੇ ਮਰੇ ਨੂੰ 32 ਸਾਲ ਹੋ ਗਏ ਆ। ਥੱਲੇ ਆ 22 ਨੰਬਰ ਤੇ ਇੱਕ ਨੇ ਲਿਖਿਆ ਜੋਤੀ ਕੁੜੀ ਵੀ ਮਰ ਗਈ ਆ, ਇਹ ਭਾਈਵਾਲ ਵਿੱਚ, ਇਹ ਕੁੜੀ ਜਿੰਦੀ ਜਾਗਦੀ ਅੱਜ ਵੀ। ਇਹ ਵੈਰੀਫਾਈ ਕੀਤਾ ਦੇਖੋ ਅਜੀਤ ਸਿੰਘ, ਉਹ ਉਦੋਂ ਸਰਪੰਚ ਸੀ ਇਹ ਕਾਮਰੇਡ, ਇਹਨੇ ਵੈਰੀਫਾਈ ਕੀਤਾ। ਇਹਦਾ ਮਤਲਬ ਇਹੋ ਜਿਹੇ ਹੋਰ ਆ, ਸਾਡੇ ਵੀ ਨਾਂ ਲਿਖਿਆ ਜੀ ਸਾਈਨ ਨਹੀਂ ਕੀਤੇ, ਸਾਡੇ ਵੱਲ ਕੋਈ ਆਇਆ ਨਹੀਂ, ਸਾਈਨ ਅਸੀਂ ਕਿੱਥੇ ਕਰਨੇ। ਮਤਲਬ ਸਾਰਾ ਝੂਠ ਦਾ ਪਲੰਦਾ, ਜ਼ਮੀਨ ਸਾਰੀ ਦਾ ਨਹੀਂ, ਅੱਧੀ ਜ਼ਮੀਨ ਦੀ ਤਕਸੀਮ ਇੱਕ ਤਰਫਾ ਕਰਕੇ ਝੂਠੇ ਸੱਚੇ ਕਾਗਜ਼ ਇਹਨਾਂ ਰੈਡੀ ਕਰਕੇ ਤੇ ਇੱਕ ਤਰਫਾ ਕਰਕੇ ਸਾਡੀ ਜ਼ਮੀਨ ਪਾ ਲਈ ਆ। ਤੇ ਜਿਹਦੇ ਨਾਲ ਕੇਸ ਲੜਦੇ ਰਹੇ ਉਹਦੇ ਭਾਈ ਵਾਲਿਆਂ ਤੋਂ ਮਰਲਾ ਵੀ ਨਹੀਂ ਪਾਈ, ਸਾਰੀ ਸਾਡੀ ਪਾਈ। ਹੁਣ ਸਾਡੀ 23 ਕਨਾਲਾਂ 7 ਕਨਾਲਾਂ ਇਹ ਝੋਨਾ ਵਾਹੁਣ ਲੱਗੇ ਸੀ ਅੱਜ, ਤੇ ਜੇ ਉਹ ਵਾਹ ਲੈਂਦੇ ਸਾਡੀ ਕਿੱਥੇ ਆ? ਸਾਡੀ ਵੀ ਪੂਰੀ ਕਰੇ ਪ੍ਰਸ਼ਾਸਨ। ਤੇ ਜੇ ਉਹ ਆਂਦੇ ਵੀ ਤਕਸੀਮ ਤੁਸੀਂ ਵੀ ਕਰਾਓ, ਤੇ ਫਿਰ ਸਾਰੀ ਕਰਕੇ ਫਿਰ ਇਹ ਆਉਂਦੇ, ਸਾਰੀ ਕਰਾਉਂਦੇ, ਅੱਧੀ ਤਕਸੀਮ ਕਿਉਂ ਕੀਤੀ? ਜੇ ਕੀਤੀ ਹੈ ਤਾਂ ਹੁਣ ਸਾਡੀ ਵੀ ਹੋ ਲੈਣ, ਫਿਰ ਉਹਨੂੰ ਪਤਾ ਲੱਗੇ ਸਾਡੀ ਕਿੱਥੇ ਆ। ਇਸ ਕਰਕੇ ਮੈਂ ਭੱਜ ਨੱਸ ਕਰਕੇ ਕੇਸ ਲਾਇਆ ਚੰਡੀਗੜ੍ਹ, 22 ਤਰੀਕ ਪਈ ਉਹਦੀ, ਇੱਕ ਦੀ ਸਵੇਰੇ ਸਟੇ ਲੈਣ ਦੀ ਕੋਸ਼ਿਸ਼ ਕੀਤੀ, ਸਵੇਰ ਦਾ ਵੀ ਇੰਤਜ਼ਾਰ ਨਹੀਂ ਕਰਨੇ ਵੀ ਸ਼ਾਇਦ ਪਤਾ ਨਹੀਂ ਇਹਨਾਂ ਸਟੇ ਨਾ ਹੋ ਜਾਏ ਕਿਤੇ। ਇਹ ਝੋਨਾ ਹੁਣ ਵੇਖੋ ਪੱਕਣ ਦੇ ਨੇੜੇ ਆਇਆ, ਹੁਣ ਮੈਂ ਜੱਟ ਕੋਈ ਆਪਣਾ ਝੋਨਾ ਵਗਦਾ ਵੇਖ ਸਕਦਾ? ਤੇ ਮਜਬੂਰਨ ਫਿਰ ਮੈਨੂੰ ਇਹੋ ਮੈਂ ਹੁਣ ਝੋਨਾ ਵਗਦਾ ਨਹੀਂ ਵੇਖ ਸਕਦਾ, ਮਜਬੂਰਨ ਫਿਰ ਮੈਂ ਅੱਜ ਆਪਣੀ ਟੈਂਕੀ ਤੇ ਚੜ੍ਹਿਆ ਵੀ ਜੇ ਮੇਰਾ ਪ੍ਰਸ਼ਾਸਨ ਝੋਨਾ ਵਾਹੁੰਦਾ ਤੇ ਫਿਰ ਮੈਂ ਆਪਣੇ ਆਪ ਨੂੰ ਖਤਮ ਕਰੂੰਗਾ, ਉਹ ਮੈਂ ਆਪਣਾ ਝੋਨਾ ਵਗਦਾ ਨਹੀਂ ਵੇਖ ਸਕਦਾ।
ਉਹ ਆ ਰਹੇ ਨੇ।
ਪ੍ਰਸ਼ਾਸਨ ਵੀ ਨਾਲ ਆ ਕੇ ਵਹਾ ਰਿਹਾ ਉਹਨਾਂ ਨੂੰ, ਉਹਨਾਂ ਦੀ ਜ਼ਮੀਨ ਤੁਸੀਂ ਪੂਰੀ ਕਰ ਰਹੇ ਹੋ ਤੇ ਮੇਰੀ ਕਿੱਥੇ ਆ? ਮੇਰੀ ਇਹ ਪ੍ਰਸ਼ਾਸਨ ਗਾੜੀ ਬੇਨਤੀ ਵੀ ਮੈਂ ਕਿੱਥੇ ਜਾਵਾਂ?
ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ?
ਅਜੇ ਤੱਕ ਕੋਈ ਨਹੀਂ ਆਇਆ ਜੀ, ਤੇ ਉਹਨਾਂ ਦੇ ਵੇਟ ਕਰ ਰਹੇ ਆ। ਤੇ ਇਹ ਮਸਲਾ ਹੱਲ ਤਾਂ ਹੋਣਾ ਜੇ ਮੈਨੂੰ ਵੀ ਮੌਕਾ ਮਿਲੇ, ਮੇਰਾ ਵੀ ਸਾਈਡ ਸੁਣੀ ਜਾਵੇ। ਪ੍ਰਸ਼ਾਸਨ ਗਾੜੀ ਬੇਨਤੀ ਹੈ ਵੀ ਮੈਂ ਵੀ ਲੱਗਾ ਹੋਇਆ ਵਾਂ। ਮੇਰੇ ਕੋਲ
ਕਿੰਨੇ ਸਮੇਂ ਤੋਂ ਉੱਪਰ ਚੜੇ ਦੇ ਹੋ?
ਮੈਂ ਜੀ ਸਵੇਰ ਤੋਂ ਹੀ ਹਾਂ ਜੀ, 9 ਵਜੇ ਤੋਂ ਚੜ੍ਹਿਆ ਹੋਇਆ ਜੀ।
ਅਧਿਕਾਰੀ ਕੋਈ?
ਇਹ ਪੁਲਿਸ ਆਈ ਹੈ, ਉਹਨਾਂ ਨੇ ਭਰੋਸਾ ਦਿੱਤਾ ਵਾ, ਪਰ ਮੈਂ ਮਾਲ ਮਹਿਕਮੇ ਦਾ ਬੰਦਾ ਕੋਈ ਨਹੀਂ ਆਇਆ ਜਿੰਨਾ ਕਾਰਵਾਈ ਕਰਨੀ। ਉਹ ਅੱਜ ਆ ਨਹੀਂ ਆਏ ਤੇ ਹੋ ਸਕਦਾ ਕੱਲ੍ਹ ਨੂੰ ਆ ਜਾਣ।
ਕੀ ਕੰਮ ਕਰਦੇ ਹੋ?
ਮੈਂ ਜੀ ਵਿਦੇਸ਼ ਮਜ਼ਦੂਰੀ ਦਾ ਹੀ ਕੰਮ ਕਰਦਾ ਸਾਊਦੀ ਅਰਬ ਵਿੱਚ, ਕੋਈ ਐਡਾ ਮੈਂ ਹੈ ਨਹੀਂ, ਮੈਂ ਟਰਾਲਾ ਡਰਾਈਵਰ ਹਾਂ, ਉਹ 'ਤੇ ਮਿਹਨਤ ਮਜ਼ਦੂਰੀ ਕਰਦਾ ਅਤੇ ਆਪਣਾ ਟੱਬਰ ਪਾਲ ਰਿਹਾ।
ਹੁਣ ਕੀ ਡਿਮਾਂਡ ਹੈ ਤੁਹਾਡੀ?
ਡਿਮਾਂਡ ਇਹ ਹੈ ਜੀ ਮੇਰੀ ਵੀ ਪੈਲੀ ਪੂਰੀ ਕੀਤੀ ਜਾਵੇ, ਮੇਰਾ ਜੋ ਚੰਡੀਗੜ੍ਹ ਦਾ ਕੇਸ ਉਹ ਚੱਲ ਰਿਹਾ ਵਾ, ਮੈਨੂੰ ਮੌਕਾ ਮਿਲੇ ਆਪਣਾ ਵੀ ਪੱਖ ਰੱਖਣ ਦਾ। ਜਦੋਂ ਤੱਕ ਉਹ ਕੇਸ ਦੀ ਕੋਈ ਸੁਣਵਾਈ ਨਹੀਂ ਹੁੰਦੀ ਉਦੋਂ ਤੱਕ ਕੋਈ ਕਾਰਵਾਈ ਨਾ ਕੀਤੀ ਜਾਵੇ। ਅਤੇ ਜੇ ਮੈਨੂੰ ਕੋਈ ਭਰੋਸਾ ਦਿੰਦਾ ਆ ਕੇ ਤਹਿਸੀਲਦਾਰ ਜਾਂ ਗਰਦੌਰ, ਤਾਂ ਮੈਂ ਫਿਰ ਥੱਲੇ ਉਤਰਨ ਨੂੰ ਤਿਆਰ ਹਾਂ।
ਮਨਦੀਪ ਕੌਰ।
ਮਨਦੀਪ ਕੌਰ ਜੀ, ਅੱਜ ਤੁਹਾਡਾ ਹਸਬੰਡ ਬਲਵਿੰਦਰ ਸਿੰਘ ਟੈਂਕੀ ਤੇ ਚੜ ਗਿਆ ਵਾ ਪਰਿਵਾਰ ਦੇ ਨਾਲ, ਕੀ ਕੀ ਮਸਲਾ ਹੋਇਆ ਵਾ?
ਹਾਂਜੀ, ਇਹ ਸਾਡੀ ਜ਼ਮੀਨ ਦਾ ਮਸਲਾ ਜੀ। ਸਾਡੇ ਵੀ ਸਾਰੇ ਧਿਰਾਂ ਥੱਲੇ ਜ਼ਮੀਨ ਵਗਦੀ ਸੀ। ਇਹਨਾਂ ਨੇ ਵੀ ਇੱਕੋ ਤਕਸੀਮ ਕਰਾ ਕੇ ਆਪਣੇ ਸਾਈਨ ਕਰਕੇ ਵੀ ਇੱਕੋ ਧਿਰ ਨੇ ਸਹਿਮਤੀ ਨਾਲ ਤਕਸੀਮ ਕਰਾ ਲਈ, ਨਾ ਸਾਡੇ ਕਿਸੇ ਦੇ ਸਾਈਨ ਕਰਵਾਏ ਨਾ ਕੁਛ, ਬਾਕੀ ਕਿਸੇ ਦੇ ਥੱਲੇ ਜ਼ਮੀਨ ਨਹੀਂ ਪਾਈ ਅਤੇ ਸਾਡੀ ਦੋਵਾਂ ਘਰਾਂ 'ਚ ਜ਼ਮੀਨ ਪਾਈ 1.5 ਕਿੱਲਾ। ਅਸੀਂ ਇਹਨਾਂ ਤੋਂ ਦੁਖੀ ਹੋ ਕੇ ਫਿਰ ਅੱਜ ਇਹ ਕਦਮ ਚੁੱਕਿਆ।
ਕੋਈ ਕਾਰਵਾਈ ਕੋਈ?
ਹਾਂਜੀ, ਸਾਡੇ ਤਿੰਨ ਕੇਸ ਲੱਗੇ ਆ, ਇੱਕ ਦੀ ਕੱਲ੍ਹ ਤਰੀਕ ਆ, ਇੱਕ 6 ਨੂੰ ਤੇ ਇੱਕ 22 ਨੂੰ।
ਸੋ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਵੇਲੇ ਟੈਂਕੀ ਤੇ ਚੜਿਆ ਬਲਵਿੰਦਰ ਸਿੰਘ ਨੂੰ?
ਸਾਨੂੰ 2-3 ਘੰਟੇ ਹੋ ਗਏ ਆ।
ਸੋ ਕੋਈ ਪ੍ਰਸ਼ਾਸਨ ਵੱਲੋਂ ਆਇਆ?
ਨਹੀਂ।
ਸੋ ਕੀ ਮੰਗ ਕਰਦੇ ਹੁਣ ਤੁਸੀਂ?
ਅਸੀਂ ਇਹ ਕਰਦੇ ਹਾਂ ਵੀ ਜਿੰਨਾ ਚਿਰ ਸਾਡੇ ਕੇਸ ਚੱਲਦੇ ਆ, ਕੋਈ ਦਖਲ ਨਾ ਹੋਏ, ਕੋਈ ਕੁਛ ਨਾ ਹੋਏ।
ਮੇਰਾ ਨਾਮ ਗਰੀਬ ਸਿੰਘ, ਸਰਪੰਚ।
ਪਿੰਡ ਕਿਹੜਾ ਜੀ ਆਪਣਾ?
ਠੱਕਰ ਸੰਧੂ ਪਿੰਡ।
ਅੱਜ ਜਿਹੜਾ ਬਲਵਿੰਦਰ ਸਿੰਘ ਟੈਂਕੀ ਤੇ ਚੜ ਗਿਆ ਪਰਿਵਾਰ ਸਮੇਤ, ਕੀ ਮਸਲਾ ਹੋਇਆ ਅੱਜ?
ਇਹਦਾ ਮਸਲਾ ਜੀ ਪੈਲੀ ਦਾ ਜੀ।
ਪੈਲੀ ਦਾ ਕਿਹਦੇ ਨਾਲ ਮਸਲਾ ਇਹਦਾ?
ਇਹਦਾ ਮਸਲਾ ਵਿਰੋਧੀ ਧਿਰ ਦੂਜੀ ਇਹਨਾਂ ਦੇ ਸਕਿਆਂ ਚੋਂ ਹੀ ਆ।
ਅੱਛਾ, ਸ਼ਰੀਕਾ ਭਰਾ।
ਹਾਂਜੀ।
ਸੋ ਕੀ ਇਹਨਾਂ ਦਾ ਕੀ ਰੋਲਾ ਕੀ ਹੈ ਸਰ?
ਇਹਨਾਂ ਦਾ ਰੌਲਾ ਇਹਦੀ ਧੱਕੇ ਨਾਲ ਇਹ ਖਾਸ ਨੰਬਰ ਪਾ ਕੇ ਜ਼ਮੀਨ ਮੱਲ ਲੈਣਾ ਚਾਹੁੰਦੇ ਆ।
ਤੇ ਕੀ ਮੰਗ ਕਰਦੇ ਪਏ ਨੇ?
ਇਹ ਮੰਗ ਕਰਦੇ ਵੀ ਸਾਨੂੰ ਪ੍ਰਸ਼ਾਸਨ ਜਿਹੜਾ ਇਨਸਾਫ ਦਿਵਾਇਆ ਜਾਏ ਵੀ ਮੇਰੀ ਇਕੱਲੇ ਦੀ ਜ਼ਮੀਨ ਨਾ ਜਾਏ, ਇਹਨਾਂ ਦੇ ਬਾਬੇ ਜਿਹੜੇ ਸੱਤ ਭਰਾ ਵਾ, ਸੱਤਾਂ ਭਰਾਵਾਂ ਦੀ ਨਿਕਲੇ ਜ਼ਮੀਨ।
ਸੋ ਮੁੰਡਾ ਜਿਹੜਾ ਵਾ ਇਸ ਵੇਲੇ ਪਰਿਵਾਰ ਦੇ ਨਾਲ ਉੱਪਰ ਚੜਿਆ ਵਾ ਤੇ ਪਿੰਡ ਵਾਲਿਆਂ ਨੇ ਕੋਸ਼ਿਸ਼ ਕੀਤੀ ਇਹਨੂੰ ਥੱਲੇ ਲਾਉਣ ਦੀ?
ਕਿ ਕੋਸ਼ਿਸ਼ ਫੁੱਲ ਕੀਤੀ ਆ, ਪਰ ਇਹ ਮੰਨਦਾ ਨਹੀਂ, ਆਂਦਾ ਵੀ ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲਦਾ, ਪ੍ਰਸ਼ਾਸਨ ਕੁਛ ਲਿਖਤੀ ਨਹੀਂ ਦਿੰਦਾ, ਓਨਾ ਚਿਰ ਨਹੀਂ ਮੈਂ ਉਤਰੂੰਗਾ।
ਕੀ ਕੰਮ ਕਰਦਾ ਉਹ ਮੁੰਡਾ?
ਮੁੰਡਾ ਇਹ ਵਿਦੇਸ਼ ਗਿਆ ਸੀ ਤੇ ਵਿਦੇਸ਼ ਚੋਂ ਆਇਆ ਵਾ।
ਸੋ ਕਿੰਨੀ ਦੇਰ ਦਾ ਉੱਪਰ ਚੜਿਆ ਸੀ ਇਸ ਵੇਲੇ?
ਇਹ ਸੁਬਾਹ ਦਾ ਹੀ ਚੜਿਆ 9 ਵਜੇ ਦਾ ਜੀ।
ਰੂਟ ਚੱਲਦਾ ਆਪਸ ਵਿੱਚ ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ, ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਦਾ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਦਾ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਆ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ ਸੀ, ਅਸੀਂ ਇੱਥੇ ਆਏ ਹਾਂ ਮੌਕੇ ਤੇ। ਕੋਈ ਗੱਲ ਨਹੀਂ, ਇਹਦਾ ਧਿਆਨ ਰੱਖਾਂਗੇ, ਇਹਨੂੰ ਗਲਤ ਕੰਮ ਨਹੀਂ ਕਰਨਾ। ਅੱਗੇ ਜੋ ਮਾਲ ਮਹਿਕਮਾ ਕਰੇਗਾ।